ਇਸ ਵੇਲੇ ਦੀ ਵੱਡੀ ਖਬਰ ਐਮਪੀ ਅੰਮ੍ਰਿਤਪਾਲ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਜੀ ਹਾਂ, ਜੇ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਵੱਡੀ ਖਬਰ ਹੈ। ਜੇਲ੍ਹ ਦੇ ਵਿੱਚ ਐਮਪੀ ਅੰਮ੍ਰਿਤਪਾਲ ਸਿੰਘ ਤੇ ਨਸ਼ਾ ਕਰਨ ਦੇ ਇਲਜ਼ਾਮ ਲੱਗੇ ਨੇ। ਜੀ ਹਾਂ, ਉਸਦੇ ਸਾਥੀਆਂ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ ਤੇ ਆਪਣੇ ਬਿਆਨ ਦਰਜ ਕਰਵਾਏ ਗਏ ਨੇ। ਪ੍ਰਧਾਨ ਮੰਤਰੀ ਬਾਜੇਕੇ ਦੇ ਬਿਆਨ ਵੀ ਇਹੀ ਨੇ ਕਿ ਐਮਪੀ ਅੰਮ੍ਰਿਤਪਾਲ ਜੇਲ੍ਹ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਨਸ਼ੇ ਕਰਦਾ ਹੈ। ਐਮਪੀ ਅੰਮ੍ਰਿਤਪਾਲ ਸਿੰਘ ਤੇ ਜੇਲ੍ਹ ਦੇ ਵਿੱਚ ਨਸ਼ੇ ਕਰਨ ਦਾ ਇਲਜ਼ਾਮ ਲੱਗਿਆ। ਸਾਥੀਆਂ ਦੇ ਵੱਲੋਂ ਇਹ ਬਿਆਨ ਦਰਜ ਕਰਵਾਏ ਗਏ ਨੇ। ਜੇਲ੍ਹ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਨਸ਼ੇ ਕੀਤੇ ਜਾਂਦੇ ਨੇ। ਦੀ ਵੱਡੀ ਖਬਰ ਐਮਪੀ ਅੰਮ੍ਰਿਤਪਾਲ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਜੀ ਹਾਂ, ਜੇ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਵੱਡੀ ਖਬਰ ਹੈ। ਜੇਲ੍ਹ ਦੇ ਵਿੱਚ ਐਮਪੀ ਅੰਮ੍ਰਿਤਪਾਲ ਸਿੰਘ ਤੇ ਨਸ਼ਾ ਕਰਨ ਦੇ ਇਲਜ਼ਾਮ ਲੱਗੇ ਨੇ। ਜੀ ਹਾਂ, ਉਸਦੇ ਸਾਥੀਆਂ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ ਤੇ ਆਪਣੇ ਬਿਆਨ ਦਰਜ ਕਰਵਾਏ ਗਏ ਨੇ। ਪ੍ਰਧਾਨ ਮੰਤਰੀ ਬਾਜੇਕੇ ਦੇ ਬਿਆਨ ਵੀ ਇਹੀ ਨੇ ਕਿ ਐਮਪੀ ਅੰਮ੍ਰਿਤਪਾਲ ਜੇਲ੍ਹ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਨਸ਼ੇ ਕਰਦਾ ਹੈ। ਐਮਪੀ ਅੰਮ੍ਰਿਤਪਾਲ ਸਿੰਘ ਤੇ ਜੇਲ੍ਹ ਦੇ ਵਿੱਚ ਨਸ਼ੇ ਕਰਨ ਦਾ ਇਲਜ਼ਾਮ ਲੱਗਿਆ। ਸਾਥੀਆਂ ਦੇ ਵੱਲੋਂ ਇਹ ਬਿਆਨ ਦਰਜ ਕਰਵਾਏ ਗਏ ਨੇ। ਜੇਲ੍ਹ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਨਸ਼ੇ ਕੀਤੇ ਜਾਂਦੇ ਨੇ, ਇਹ ਇਲਜ਼ਾਮ ਲੱਗ ਰਹੇ ਨੇ ਤੇ ਬਿਆਨਾਂ ਦੇ ਵਿੱਚ ਵੀ ਇਹ ਕਿਹਾ ਜਾ ਰਿਹਾ। ਇਸ ਤੋਂ ਉਲਟ ਜੇ ਗੱਲ ਕਰੀਏ ਕਿ ਅੰਮ੍ਰਿਤਪਾਲ ਦੇ ਵਕੀਲ ਨੇ ਇਹ ਸਾਰੇ ਇਲਜ਼ਾਮ ਨਕਾਰੇ ਨੇ। ਜੀ ਹਾਂ, ਉਹਨਾਂ ਦੇ ਵਕੀਲ ਖਾਰਾ ਦੇ ਵੱਲੋਂ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਦਿੰਦਿਆਂ ਇਹ ਕਿਹਾ ਗਿਆ ਕਿ ਇਹ ਸੋਚੀ ਸਮਝੀ ਸਾਜ਼ਿਸ਼ ਹੈ। ਤਰੀਕ ਦੇਖੋ, ਸਾਈਨ ਦੇਖੋ, ਤਰੀਕ ਉਦੋਂ ਦੀ ਹੈ ਜਦੋਂ ਇਹ ਸਾਰੇ ਡਿਬਰੂਗੜ੍ਹ ਗੜ੍ਹ ਜੇਲ੍ਹ ਦੇ ਵਿੱਚ ਬੰਦ ਸੀ, ਪਰ ਇਹ ਕਿਤੇ ਨਾ ਕਿਤੇ ਸਾਜ਼ਿਸ਼ ਹੈ। ਪੁਲਿਸ ਜਿਹੜੇ ਬਿਆਨ ਲੈਂਦੀ ਹੈ, ਅਦਾਲਤ ਉਸਦੇ ਬਿਆਨਾਂ ਨੂੰ ਨਹੀਂ ਮੰਨਦੀ। ਇਹ ਜਿਹੜੇ ਬਿਆਨ ਲਏ ਗਏ ਨੇ, ਉਹ ਬਿਆਨ ਜਿਹੜੇ ਆ ਅਦਾਲਤ ਦੇ ਵਿੱਚ ਨਹੀਂ ਮੰਨੇ ਜਾਣਗੇ, ਕੋਰਟ ਉਹਨਾਂ ਨੂੰ ਨਹੀਂ ਮੰਨਦੀ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਜੋ ਬਿਆਨ ਦਰਜ ਕਰਵਾਏ ਗਏ ਨੇ, ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਮਾਮਲੇ ਤੇ ਕਿੰਨਾ ਕੁ ਅਸਰ ਪੈਂਦਾ। ਪਰ ਜਿਹੜੇ ਬਿਆਨ ਜਿਹੜੇ ਉਹਨਾਂ ਦੇ ਵੱਲੋਂ ਦਰਜ ਕਰਵਾਏ ਗਏ ਨੇ, ਉਹ ਜ਼ਰੂਰ ਅਸੀਂ ਤੁਹਾਨੂੰ ਪੜ੍ਹ ਕੇ ਸੁਣਾਵਾਂਗੇ। ਜਿਹੜੇ ਪ੍ਰਧਾਨ ਮੰਤਰੀ ਬਾਜੇਕੇ ਦੇ ਵੱਲੋਂ ਬਿਆਨ ਦਰਜ ਕਰਵਾਏ ਗਏ ਨੇ, ਜੋ ਉਹਨਾਂ ਦੇ ਵੱਲੋਂ ਇੱਕ ਹੋਰ ਸਾਥੀ ਨੇ ਉਹਨਾਂ ਦੇ ਜੋ ਬਿਆਨ ਦਰਜ ਕਰਵਾਏ ਗਏ ਨੇ, ਉਹ ਸਾਰਾ ਕੁਝ ਤੁਹਾਨੂੰ ਪੜ੍ਹ ਕੇ ਇੱਕ ਵਾਰੀ ਜ਼ਰੂਰ ਸੁਣਵਾ ਦੇ ਸੁਣਾ ਦਿੰਦੇ ਆ ਕਿ ਆਖਰ ਕੀ ਲਿਖਿਆ ਗਿਆ। ਦਰਅਸਲ ਤੁਹਾਨੂੰ ਦੱਸ ਦਈਏ ਕਿ ਵਰਿੰਦਰ ਸਿੰਘ ਫੌਜੀ ਅਤੇ ਭਗਵੰਤ ਸਿੰਘ ਬਾਜੇਕੇ ਨੇ ਆਪਣੇ ਬਿਆਨ ਲਿਖਵਾਏ ਨੇ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਅੰਮ੍ਰਿਤਪਾਲ ਸਿੰਘ ਰੱਜ ਕੇ ਨਸ਼ਾ ਕਰਦਾ ਹੈ ਉਹ ਟਰਮਾਡੋਲ ਟੀਕੇ, ਟਰਮਾਡੋਲ ਗੋਲੀਆਂ, ਗਾਬਾਪਿਨ ਗੋਲੀਆਂ, ਕਾਮਣੀਆਂ ਗੋਲੀਆਂ ਤੇ ਅਫੀਮ ਖਾਂਦਾ ਹੈ। ਇੱਕ ਦਿਨ ਪੈਰ ਭੁੰਜੇ ਨਾ ਲੱਗਣ ਤੇ ਚਾਚਾ ਜੀ ਨੇ ਵਰਿੰਦਰ ਸਿੰਘ ਫੌਜੀ ਅਤੇ ਪੱਪਲਪ੍ਰੀਤ ਸਿੰਘ ਨੂੰ ਕਿਹਾ ਕਿ ਤੁਸੀਂ ਇਹਨੂੰ ਸਮਝਾਓ, ਪਰ ਅੱਗੋਂ ਅੰਮ੍ਰਿਤਪਾਲ ਨੇ ਗਾਲਾਂ ਕੱਢੀਆਂ। ਇਹ ਉਹਨਾਂ ਦੇ ਬਿਆਨ ਦੇ ਵਿੱਚ ਦਰਜ ਕਰਵਾਇਆ ਗਿਆ। ਤਾਂ ਤੁਹਾਨੂੰ ਹੋਰ ਵੀ ਪੜ੍ਹ ਕੇ ਸੁਣਾ ਦਿੰਨੇ ਆ ਕਿ ਵਰਿੰਦਰ ਸਿੰਘ ਫੌਜੀ ਅਤੇ ਨਾਲ ਹੀ ਪ੍ਰਧਾਨ ਮੰਤਰੀ ਬਾਜੇਕੇ ਦੇ ਬਿਆਨ ਦੇ ਵਿੱਚ ਕੀ ਕੁਝ ਲਿਖਿਆ ਗਿਆ। ਉਹਨਾਂ ਨੇ ਦੱਸਿਆ ਕਿ ਮੈਂ ਦੱਸਿਆ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸਰੀਰਕ ਸਰੀਰ ਦੀਆਂ ਦਰਦਾਂ ਦੱਸ ਕੇ ਟਰਾਮਾਡੋਲ ਗੋਲੀਆਂ ਆਮ ਮਿਲ ਜਾਂਦੀਆਂ ਨੇ, ਜਿਸ ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਵੀ ਕਿਹਾ ਕਿ ਤੂੰ ਆਪਣੀਆਂ ਅਤੇ ਮੇਰੀਆਂ ਗੋਲੀਆਂ ਬਚਾ ਕੇ ਆਪਣੇ ਕੋਲ ਰੱਖ ਲੈ, ਲੋੜ ਪੈਣ ਤੇ ਮੈਂ ਤੇਰੇ ਕੋਲੋਂ ਗੋਲੀਆਂ ਲਿਆ ਕਰਾਂਗਾ। ਫਿਰ ਰੂਟੀਨ ਵਿੱਚ ਹੀ ਭਾਈ ਅੰਮ੍ਰਿਤਪਾਲ ਸਿੰਘ ਮੈਨੂੰ ਆਪਣੇ ਕੋਲ ਬੁਲਾਉਂਦੇ ਸੀ ਅਤੇ ਮੇਰੇ ਮੈਂ ਅਤੇ ਭਾਈ ਅੰਮ੍ਰਿਤਪਾਲ ਸਿੰਘ ਇਕੱਠੇ ਹੋ ਕੇ ਟਰਮਾਡੋਲ ਗੋਲੀਆਂ ਦਾ ਨਸ਼ਾ ਕਰਦੇ ਸੀ। ਜਿੰਨਾ ਚਿਰ ਮੈਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਰਿਹਾ ਹਾਂ, ਭਾਈ ਅੰਮ੍ਰਿਤਪਾਲ ਸਿੰਘ ਅਤੇ ਮੈਂ ਟਰਮਾਡੋਲ ਗੋਲੀਆਂ ਖਾਂਦੇ ਰਹੇ ਹਾਂ। ਮੈਂ ਦੋ ਸਾਲ ਡਿਬਰੂਗੜ੍ਹ ਜੇਲ੍ਹ ਕੱਟੀ ਹੈ ਤੇ ਇਸ ਦੇ ਦੌਰਾਨ ਅਸੀਂ ਦੋਵੇਂ ਮਿਲ ਕੇ ਟਰਮਾਡੋਲ ਦੀਆਂ ਗੋਲੀਆਂ ਖਾਂਦੇ ਰਹੇ ਹਾਂ। ਇਹ ਕੱਲਾ ਕੱਲਾ ਸ਼ਬਦ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਪੜ੍ਹ ਵੀ ਸਕਦੇ ਹੋ। ਜੋ ਬਿਆਨ ਜਿਹੜੇ ਦਰਜ ਕਰਵਾਏ ਗਏ ਆ, ਉਸ ਦੇ ਵਿੱਚ ਸਿੱਧਾ ਸਿੱਧਾ ਇਹ ਨਸ਼ੀਲੇ ਪਦਾਰਥ ਸੇਵਨ ਕਰਨ ਦਾ ਇਲਜ਼ਾਮ ਜਿਹੜਾ ਉਹਨਾਂ ਦੇ ਵੱਲੋਂ ਲਗਾਇਆ ਜਾ ਰਿਹਾ। ਹਾਲਾਂਕਿ ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ ਪੁੱਤਰ ਹਰਜਿੰਦਰ ਸਿੰਘ ਬਾਸੀ ਬਾਜੇ ਬਾਜੇਕੇ ਜ਼ਿਲ੍ਹੇ ਮੋਗਾ ਦਾ ਜਿਹੜਾ ਪ੍ਰਧਾਨ ਮੰਤਰੀ ਬਾਜੇਕੇ ਰਹਿਣ ਵਾਲਾ ਹੈ, ਤਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ। ਉਧਰ ਅੰਮ੍ਰਿਤਪਾਲ ਦੇ ਵਕੀਲ ਖਾਰਾ ਦਾ ਕਹਿਣਾ ਹੈ ਕਿ ਜਿਹੜੀ ਤਰੀਕ ਬਿਆਨਾਂ ਦੇ ਥੱਲੇ ਲਿਖੀ ਗਈ ਆ, ਜਿਹੜੀ ਤਰੀਕ ਨੂੰ ਇਹ ਬਿਆਨ ਲਏ ਗਏ ਨੇ, ਉਦੋਂ ਤਾਂ ਬਾਜੇਕੇ ਜਿਹੜਾ ਆ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸੀ। ਤਾਂ ਇਹ ਸਵਾਲ ਜਿਹੜੇ ਨੇ ਉੱਠ ਰਹੇ ਨੇ। ਹੁਣ ਦੇਖਣਾ ਇਹ ਹੋਵੇਗਾ, ਇਸ ਦੀ ਜਾਂਚ ਹੋਵੇਗੀ, ਜਾਂਚ ਪੜਤਾਲ ਹੋ ਕੇ ਕੀ ਕੁਝ ਨਿਕਲ ਕੇ ਸਾਹਮਣੇ ਆਂਦਾ, ਪਰ ਫਿਲਹਾਲ ਇਹ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਉਹਨਾਂ ਤੇ ਇਲਜ਼ਾਮ ਲੱਗ ਰਹੇ ਨੇ। ਇਸ ਵੇਲੇ ਦੀ ਵੱਡੀ ਖਬਰ ਐਮਪੀ ਅੰਮ੍ਰਿਤਪਾਲ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਜੀ ਹਾਂ, ਜੇ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਵੱਡੀ ਖਬਰ ਹੈ। ਜੇਲ੍ਹ ਦੇ ਵਿੱਚ ਐਮਪੀ ਅੰਮ੍ਰਿਤਪਾਲ ਸਿੰਘ ਤੇ ਨਸ਼ਾ ਕਰਨ ਦੇ ਇਲਜ਼ਾਮ ਲੱਗੇ ਨੇ। ਜੀ ਹਾਂ, ਉਸਦੇ ਸਾਥੀਆਂ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ ਤੇ ਆਪਣੇ ਬਿਆਨ ਦਰਜ ਕਰਵਾਏ ਗਏ ਨੇ। ਪ੍ਰਧਾਨ ਮੰਤਰੀ ਬਾਜੇਕੇ ਦੇ ਬਿਆਨ ਵੀ ਇਹੀ ਨੇ ਕਿ ਐਮਪੀ ਅੰਮ੍ਰਿਤਪਾਲ ਜੇਲ੍ਹ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਨਸ਼ੇ ਕਰਦਾ ਹੈ। ਐਮਪੀ ਅੰਮ੍ਰਿਤਪਾਲ ਸਿੰਘ ਤੇ ਜੇਲ੍ਹ ਦੇ ਵਿੱਚ ਨਸ਼ੇ ਕਰਨ ਦਾ ਇਲਜ਼ਾਮ ਲੱਗਿਆ। ਸਾਥੀਆਂ ਦੇ ਵੱਲੋਂ ਇਹ ਬਿਆਨ ਦਰਜ ਕਰਵਾਏ ਗਏ ਨੇ। ਜੇਲ੍ਹ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਨਸ਼ੇ ਕੀਤੇ ਜਾਂਦੇ ਨੇ, ਇਹ ਇਲਜ਼ਾਮ ਲੱਗ ਰਹੇ ਨੇ ਤੇ ਬਿਆਨਾਂ ਦੇ ਵਿੱਚ ਵੀ ਇਹ ਕਿਹਾ ਜਾ ਰਿਹਾ। ਇਸ ਤੋਂ ਉਲਟ ਜੇ ਗੱਲ ਕਰੀਏ ਕਿ ਅੰਮ੍ਰਿਤਪਾਲ ਦੇ ਵਕੀਲ ਨੇ ਇਹ ਸਾਰੇ ਇਲਜ਼ਾਮ ਨਕਾਰੇ ਨੇ। ਜੀ ਹਾਂ, ਉਹਨਾਂ ਦੇ ਵਕੀਲ ਖਾਰਾ ਦੇ ਵੱਲੋਂ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਦਿੰਦਿਆਂ ਇਹ ਕਿਹਾ ਗਿਆ ਕਿ ਇਹ ਸੋਚੀ ਸਮਝੀ ਸਾਜ਼ਿਸ਼ ਹੈ। ਤਰੀਕ ਦੇਖੋ, ਸਾਈਨ ਦੇਖੋ, ਤਰੀਕ ਉਦੋਂ ਦੀ ਹੈ ਜਦੋਂ ਇਹ ਸਾਰੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸੀ, ਪਰ ਇਹ ਕਿਤੇ ਨਾ ਕਿਤੇ ਸਾਜ਼ਿਸ਼ ਹੈ। ਪੁਲਿਸ ਜਿਹੜੇ ਬਿਆਨ ਲੈਂਦੀ ਹੈ, ਅਦਾਲਤ ਉਸਦੇ ਬਿਆਨਾਂ ਨੂੰ ਨਹੀਂ ਮੰਨਦੀ। ਇਹ ਜਿਹੜੇ ਬਿਆਨ ਲਏ ਗਏ ਨੇ, ਉਹ ਬਿਆਨ ਜਿਹੜੇ ਆ ਅਦਾਲਤ ਦੇ ਵਿੱਚ ਨਹੀਂ ਮੰਨੇ ਜਾਣਗੇ, ਕੋਰਟ ਉਹਨਾਂ ਨੂੰ ਨਹੀਂ ਮੰਨਦੀ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਜੋ ਬਿਆਨ ਦਰਜ ਕਰਵਾਏ ਗਏ ਨੇ, ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਮਾਮਲੇ ਤੇ ਕਿੰਨਾ ਕੁ ਅਸਰ ਪੈਂਦਾ। ਪਰ ਜਿਹੜੇ ਬਿਆਨ ਜਿਹੜੇ ਉਹਨਾਂ ਦੇ ਵੱਲੋਂ ਦਰਜ ਕਰਵਾਏ ਗਏ ਨੇ, ਉਹ ਜ਼ਰੂਰ ਅਸੀਂ ਤੁਹਾਨੂੰ ਪੜ੍ਹ ਕੇ ਸੁਣਾਵਾਂਗੇ। ਜਿਹੜੇ ਪ੍ਰਧਾਨ ਮੰਤਰੀ ਬਾਜੇਕੇ ਦੇ ਵੱਲੋਂ ਬਿਆਨ ਦਰਜ ਕਰਵਾਏ ਗਏ ਨੇ, ਜੋ ਉਹਨਾਂ ਦੇ ਵੱਲੋਂ ਇੱਕ ਹੋਰ ਸਾਥੀ ਨੇ ਉਹਨਾਂ ਦੇ ਜੋ ਬਿਆਨ ਦਰਜ ਕਰਵਾਏ ਗਏ ਨੇ, ਉਹ ਸਾਰਾ ਕੁਝ ਤੁਹਾਨੂੰ ਪੜ੍ਹ ਕੇ ਇੱਕ ਵਾਰੀ ਜ਼ਰੂਰ ਸੁਣਵਾ ਦੇ ਸੁਣਾ ਦਿੰਦੇ ਹਾਂ ਕਿ ਆਖਰ ਕੀ ਲਿਖਿਆ ਗਿਆ। ਦਰਅਸਲ ਤੁਹਾਨੂੰ ਦੱਸ ਦਈਏ ਕਿ ਵਰਿੰਦਰ ਸਿੰਘ ਫੌਜੀ ਅਤੇ ਭਗਵੰਤ ਸਿੰਘ ਬਾਜੇਕੇ ਨੇ ਆਪਣੇ ਬਿਆਨ ਲਿਖਵਾਏ ਨੇ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਅੰਮ੍ਰਿਤਪਾਲ ਸਿੰਘ ਰੱਜ ਕੇ ਨਸ਼ਾ ਕਰਦਾ ਹੈ। ਉਹ ਟਰਮਾਡੋਲ ਟੀਕੇ, ਟਰਮਾਡੋਲ ਗੋਲੀਆਂ, ਗਾਬਾਪਿਨ ਗੋਲੀਆਂ, ਕਾਮਣੀਆਂ ਗੋਲੀਆਂ ਤੇ ਅਫੀਮ ਖਾਂਦਾ ਹੈ। ਇੱਕ ਦਿਨ ਪੈਰ ਭੁੰਜੇ ਨਾ ਲੱਗਣ ਤੇ ਚਾਚਾ ਜੀ ਨੇ ਵਰਿੰਦਰ ਸਿੰਘ ਫੌਜੀ ਅਤੇ ਪੱਪਲਪ੍ਰੀਤ ਸਿੰਘ ਨੂੰ ਕਿਹਾ ਕਿ ਤੁਸੀਂ ਇਹਨੂੰ ਸਮਝਾਓ, ਪਰ ਅੱਗੋਂ ਅੰਮ੍ਰਿਤਪਾਲ ਨੇ ਗਾਲਾਂ ਕੱਢੀਆਂ। ਇਹ ਉਹਨਾਂ ਦੇ ਬਿਆਨ ਦੇ ਵਿੱਚ ਦਰਜ ਕਰਵਾਇਆ ਗਿਆ। ਤਾਂ ਤੁਹਾਨੂੰ ਹੋਰ ਵੀ ਪੜ੍ਹ ਕੇ ਸੁਣਾ ਦਿੰਨੇ ਆ ਕਿ ਵਰਿੰਦਰ ਸਿੰਘ ਫੌਜੀ ਅਤੇ ਨਾਲ ਹੀ ਪ੍ਰਧਾਨ ਮੰਤਰੀ ਬਾਜੇਕੇ ਦੇ ਬਿਆਨ ਦੇ ਵਿੱਚ ਕੀ ਕੁਝ ਲਿਖਿਆ ਗਿਆ। ਉਹਨਾਂ ਨੇ ਦੱਸਿਆ ਕਿ ਮੈਂ ਦੱਸਿਆ ਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸਰੀਰਕ ਸਰੀਰ ਦੀਆਂ ਦਰਦਾਂ ਦੱਸ ਕੇ ਟਰਾਮਾਡੋਲ ਗੋਲੀਆਂ ਆਮ ਮਿਲ ਜਾਂਦੀਆਂ ਨੇ, ਜਿਸ ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਵੀ ਕਿਹਾ ਕਿ ਤੂੰ ਆਪਣੀਆਂ ਅਤੇ ਮੇਰੀਆਂ ਗੋਲੀਆਂ ਬਚਾ ਕੇ ਆਪਣੇ ਕੋਲ ਰੱਖ ਲੈ, ਲੋੜ ਪੈਣ ਤੇ ਮੈਂ ਤੇਰੇ ਕੋਲੋਂ ਗੋਲੀਆਂ ਲਿਆ ਕਰਾਂਗਾ। ਫਿਰ ਰੂਟੀਨ ਵਿੱਚ ਹੀ ਭਾਈ ਅੰਮ੍ਰਿਤਪਾਲ ਸਿੰਘ ਮੈਨੂੰ ਆਪਣੇ ਕੋਲ ਬੁਲਾਉਂਦੇ ਸੀ ਅਤੇ ਮੇਰੇ ਮੈਂ ਅਤੇ ਭਾਈ ਅੰਮ੍ਰਿਤਪਾਲ ਸਿੰਘ ਇਕੱਠੇ ਹੋ ਕੇ ਟਰਮਾਡੋਲ ਗੋਲੀਆਂ ਦਾ ਨਸ਼ਾ ਕਰਦੇ ਸੀ। ਜਿੰਨਾ ਚਿਰ ਮੈਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਰਿਹਾ ਹਾਂ, ਭਾਈ ਅੰਮ੍ਰਿਤਪਾਲ ਸਿੰਘ ਅਤੇ ਮੈਂ ਟਰਮਾਡੋਲ ਗੋਲੀਆਂ ਖਾਂਦੇ ਰਹੇ ਹਾਂ। ਮੈਂ ਦੋ ਸਾਲ ਡਿਬਰੂਗੜ੍ਹ ਜੇਲ੍ਹ ਕੱਟੀ ਹੈ ਤੇ ਇਸ ਦੇ ਦੌਰਾਨ ਅਸੀਂ ਦੋਵੇਂ ਮਿਲ ਕੇ ਟਰਮਾਡੋਲ ਦੀਆਂ ਗੋਲੀਆਂ ਖਾਂਦੇ ਰਹੇ ਹਾਂ। ਇਹ ਕੱਲਾ ਕੱਲਾ ਸ਼ਬਦ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਪੜ੍ਹ ਵੀ ਸਕਦੇ ਹੋ ਜੋ ਬਿਆਨ ਜਿਹੜੇ ਦਰਜ ਕਰਵਾਏ ਗਏ ਆ, ਉਸ ਦੇ ਵਿੱਚ ਸਿੱਧਾ ਸਿੱਧਾ ਇਹ ਨਸ਼ੀਲੇ ਪਦਾਰਥ ਸੇਵਨ ਕਰਨ ਦਾ ਇਲਜ਼ਾਮ ਜਿਹੜਾ ਉਹਨਾਂ ਦੇ ਵੱਲੋਂ ਲਗਾਇਆ ਜਾ ਰਿਹਾ। ਹਾਲਾਂਕਿ ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ ਪੁੱਤਰ ਹਰਜਿੰਦਰ ਸਿੰਘ ਬਾਸੀ ਬਾਜੇ ਬਾਜੇਕੇ ਜ਼ਿਲ੍ਹੇ ਮੋਗਾ ਦਾ ਜਿਹੜਾ ਪ੍ਰਧਾਨ ਮੰਤਰੀ ਬਾਜੇਕੇ ਰਹਿਣ ਵਾਲਾ ਹੈ, ਤਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ। ਉਧਰ ਅੰਮ੍ਰਿਤਪਾਲ ਦੇ ਵਕੀਲ ਖਾਰਾ ਦਾ ਕਹਿਣਾ ਹੈ ਕਿ ਜਿਹੜੀ ਤਰੀਕ ਬਿਆਨਾਂ ਦੇ ਥੱਲੇ ਲਿਖੀ ਗਈ ਆ, ਜਿਹੜੀ ਤਰੀਕ ਨੂੰ ਇਹ ਬਿਆਨ ਲਏ ਗਏ ਨੇ, ਉਦੋਂ ਤਾਂ ਬਾਜੇਕੇ ਜਿਹੜਾ ਆ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸੀ। ਤਾਂ ਇਹ ਸਵਾਲ ਜਿਹੜੇ ਨੇ ਉੱਠ ਰਹੇ ਨੇ। ਹੁਣ ਦੇਖਣਾ ਇਹ ਹੋਵੇਗਾ, ਇਸ ਦੀ ਜਾਂਚ ਹੋਵੇਗੀ, ਜਾਂਚ ਪੜਤਾਲ ਹੋ ਕੇ ਕੀ ਕੁਝ ਨਿਕਲ ਕੇ ਸਾਹਮਣੇ ਆਂਦਾ, ਪਰ ਫਿਲਹਾਲ ਇਹ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਉਹਨਾਂ ਤੇ ਇਲਜ਼ਾਮ ਲੱਗ ਰਹੇ ਨੇ। ਇਸ ਵੇਲੇ ਦੀ ਵੱਡੀ ਖਬਰ ਐਮਪੀ ਅੰਮ੍ਰਿਤਪਾਲ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਜੀ ਹਾਂ, ਜੇ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਵੱਡੀ ਖਬਰ ਹੈ। ਜੇਲ੍ਹ ਦੇ ਵਿੱਚ ਐਮਪੀ ਅੰਮ੍ਰਿਤਪਾਲ ਸਿੰਘ ਤੇ ਨਸ਼ਾ ਕਰਨ ਦੇ ਇਲਜ਼ਾਮ ਲੱਗੇ ਨੇ। ਜੀ ਹਾਂ, ਉਸਦੇ ਸਾਥੀਆਂ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ ਤੇ ਆਪਣੇ ਬਿਆਨ ਦਰਜ ਕਰਵਾਏ ਗਏ ਨੇ। ਪ੍ਰਧਾਨ ਮੰਤਰੀ ਬਾਜੇਕੇ ਦੇ ਬਿਆਨ ਵੀ ਇਹੀ ਨੇ ਕਿ ਐਮਪੀ ਅੰਮ੍ਰਿਤਪਾਲ ਜੇਲ੍ਹ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਨਸ਼ੇ ਕਰਦਾ ਹੈ। ਐਮਪੀ ਅੰਮ੍ਰਿਤਪਾਲ ਸਿੰਘ ਤੇ ਜੇਲ੍ਹ ਦੇ ਵਿੱਚ ਨਸ਼ੇ ਕਰਨ ਦਾ ਇਲਜ਼ਾਮ ਲੱਗਿਆ। ਸਾਥੀਆਂ ਦੇ ਵੱਲੋਂ ਇਹ ਬਿਆਨ ਦਰਜ ਕਰਵਾਏ ਗਏ ਨੇ। ਜੇਲ੍ਹ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਨਸ਼ੇ ਕੀਤੇ ਜਾਂਦੇ ਨੇ, ਇਹ ਇਲਜ਼ਾਮ ਲੱਗ ਰਹੇ ਨੇ ਤੇ ਬਿਆਨਾਂ ਦੇ ਵਿੱਚ ਵੀ ਇਹ ਕਿਹਾ ਜਾ ਰਿਹਾ। ਇਸ ਤੋਂ ਉਲਟ ਜੇ ਗੱਲ ਕਰੀਏ ਕਿ ਅੰਮ੍ਰਿਤਪਾਲ ਦੇ ਵਕੀਲ ਨੇ ਇਹ ਸਾਰੇ ਇਲਜ਼ਾਮ ਨਕਾਰੇ ਨੇ। ਜੀ ਹਾਂ, ਉਹਨਾਂ ਦੇ ਵਕੀਲ ਖਾਰਾ ਦੇ ਵੱਲੋਂ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਦਿੰਦਿਆਂ ਇਹ ਕਿਹਾ ਗਿਆ ਕਿ ਇਹ ਸੋਚੀ ਸਮਝੀ ਸਾਜ਼ਿਸ਼ ਹੈ। ਤਰੀਕ ਦੇਖੋ, ਸਾਈਨ ਦੇਖੋ, ਤਰੀਕ ਉਦੋਂ ਦੀ ਹੈ ਜਦੋਂ ਇਹ ਸਾਰੇ ਡਿਬਰੂਗੜ੍ਹ ਗੜ੍ਹ ਜੇਲ੍ਹ ਦੇ ਵਿੱਚ ਬੰਦ ਸੀ, ਪਰ ਇਹ ਕਿਤੇ ਨਾ ਕਿਤੇ ਸਾਜ਼ਿਸ਼ ਹੈ। ਪੁਲਿਸ ਜਿਹੜੇ ਬਿਆਨ ਲੈਂਦੀ ਹੈ, ਅਦਾਲਤ ਉਸਦੇ ਬਿਆਨਾਂ ਨੂੰ ਨਹੀਂ ਮੰਨਦੀ। ਇਹ ਜਿਹੜੇ ਬਿਆਨ ਲਏ ਗਏ ਨੇ, ਉਹ ਬਿਆਨ ਜਿਹੜੇ ਆ ਅਦਾਲਤ ਦੇ ਵਿੱਚ ਨਹੀਂ ਮੰਨੇ ਜਾਣਗੇ, ਕੋਰਟ ਉਹਨਾਂ ਨੂੰ ਨਹੀਂ ਮੰਨਦੀ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਜੋ ਬਿਆਨ ਦਰਜ ਕਰਵਾਏ ਗਏ ਨੇ, ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਮਾਮਲੇ ਤੇ ਕਿੰਨਾ ਕੁ ਅਸਰ ਪੈਂਦਾ। ਪਰ ਜਿਹੜੇ ਬਿਆਨ ਜਿਹੜੇ ਉਹਨਾਂ ਦੇ ਵੱਲੋਂ ਦਰਜ ਕਰਵਾਏ ਗਏ ਨੇ, ਉਹ ਜ਼ਰੂਰ ਅਸੀਂ ਤੁਹਾਨੂੰ ਪੜ੍ਹ ਕੇ ਸੁਣਾਵਾਂਗੇ। ਜਿਹੜੇ ਪ੍ਰਧਾਨ ਮੰਤਰੀ ਬਾਜੇਕੇ ਦੇ ਵੱਲੋਂ ਬਿਆਨ ਦਰਜ ਕਰਵਾਏ ਗਏ ਨੇ, ਜੋ ਉਹਨਾਂ ਦੇ ਵੱਲੋਂ ਇੱਕ ਹੋਰ ਸਾਥੀ ਨੇ ਉਹਨਾਂ ਦੇ ਜੋ ਬਿਆਨ ਦਰਜ ਕਰਵਾਏ ਗਏ ਨੇ, ਉਹ ਸਾਰਾ ਕੁਝ ਤੁਹਾਨੂੰ ਪੜ੍ਹ ਕੇ ਇੱਕ ਵਾਰੀ ਜ਼ਰੂਰ ਸੁਣਵਾ ਦੇ ਸੁਣਾ ਦਿੰਦੇ ਆ ਕਿ ਆਖਰ ਕੀ ਲਿਖਿਆ ਗਿਆ। ਦਰਅਸਲ ਤੁਹਾਨੂੰ ਦੱਸ ਦਈਏ ਕਿ ਵਰਿੰਦਰ ਸਿੰਘ ਫੌਜੀ ਅਤੇ ਭਗਵੰਤ ਸਿੰਘ ਬਾਜੇਕੇ ਨੇ ਆਪਣੇ ਬਿਆਨ ਲਿਖਵਾਏ ਨੇ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਅੰਮ੍ਰਿਤਪਾਲ ਸਿੰਘ ਰੱਜ ਕੇ ਨਸ਼ਾ ਕਰਦਾ ਹੈ ਉਹ। ਟਰਮਾਡੋਲ ਟੀਕੇ, ਟਰਮਾਡੋਲ ਗੋਲੀਆਂ, ਗਾਬਾਪਿਨ ਗੋਲੀਆਂ, ਕਾਮਣੀਆਂ ਗੋਲੀਆਂ ਤੇ ਅਫੀਮ ਖਾਂਦਾ ਹੈ। ਇੱਕ ਦਿਨ ਪੈਰ ਭੁੰਜੇ ਨਾ ਲੱਗਣ ਤੇ ਚਾਚਾ ਜੀ ਨੇ ਵਰਿੰਦਰ ਸਿੰਘ ਫੌਜੀ ਅਤੇ ਪੱਪਲਪ੍ਰੀਤ ਸਿੰਘ ਨੂੰ ਕਿਹਾ ਕਿ ਤੁਸੀਂ ਇਹਨੂੰ ਸਮਝਾਓ, ਪਰ।